ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦਾ ਲਹੂ ਡੁੱਲ੍ਹਾ ਕਦੇ ਐਵੇਂ ਨਹੀਂ ਜਾ ਸਕਦਾ। ਇਹ ਸੱਚਮੁੱਚ ਉਹ ਹਕੀਕਤ ਹੈ ਜੋ ਹਰ ਕੋਈ ਆਜ਼ਮਾ ਸਕਦਾ। ਸ਼ਹੀਦਾਂ ਦੀ ਕਹਾਣੀ ਟੁੰਬ ਕੇ ਕੌਮਾਂ ਜਗਾਉਂਦੀ ਏ, ਇਹਨਾਂ ਦੀ ਘਾਲਣਾ ਮੁਰਦਾ ਦਿਲਾਂ ਵਿੱਚ ਜਾਨ ਪਾਉਂਦੀ ਏ। ਕੋਈ ਹਸਤੀ ਸ਼ਹੀਦਾਂ ਦੀ ਨਹੀਂ ਦਿਲ ਚੋਂ ਭੁਲਾ ਸਕਦਾ। ਸ਼ਹੀਦਾਂ ਦਾ ਲਹੂ ਡੁੱਲ੍ਹਾ ਕਦੇ ਐਵੇਂ ਨਹੀਂ ਜਾ ਸਕਦਾ। ਵਤਨ ਦੇ ਆਸ਼ਿਕਾਂ ਤੋਂ ਦਿਲ, ਜਿਗਰ ਤੇ ਜਾਨ ਵੀ ਸਦਕੇ, ਮੇਰੀ ਇੱਜ਼ਤ, ਮੇਰੀ ਦੌਲਤ, ਮੇਰਾ ਈਮਾਨ ਵੀ ਸਦਕੇ। ਮੈਂ ਇਹ ਕੁਝ ਭੇਟ ਕਰਕੇ ਵੀ ਸਿਰੋਂ ਕਰਜ਼ਾ ਨਹੀਂ ਲਾਹ ਸਕਦਾ। ਸ਼ਹੀਦਾਂ ਦਾ ਲਹੂ ਡੁੱਲ੍ਹਾ ਕਦੇ ਐਵੇਂ ਨਹੀਂ ਜਾ ਸਕਦਾ। ਸ਼ਹੀਦਾਂ ਚੋਂ ਕੋਈ ਮੁੜ ਮੁੜ ਆਵਾਜ਼ਾਂ ਮਾਰਦਾ ਸਾਨੂੰ, ਔ ਸਤਲੁਜ ਦੇ ਕਿਨਾਰੇ ਤੇ ਖੜ੍ਹਾ ਲਲਕਾਰਦਾ ਸਾਨੂੰ। ਚਮਨ ਵਿੱਚ ਬੁਲਬੁਲ ਉਹ ਸੱਯਾਦ ਹੁਣ ਮੁੜ ਕੇ ਨਹੀਂ ਆ ਸਕਦਾ। ਸ਼ਹੀਦਾਂ ਦਾ ਲਹੂ ਡੁੱਲ੍ਹਾ ਕਦੇ ਐਵੇਂ ਨਹੀਂ ਜਾ ਸਕਦਾ। ਸਖ਼ਤ ਸੀਨੇ ਜਿਨ੍ਹਾਂ ਦੇ ਗੋਲੀਆਂ ਦੇ ਨਾਲ ਚਾਕ ਹੋ ਗਏ ਨੇ, ਵਤਨ ਦੀ ਖਾਕ ਲਈ ਜੋ ਆਪ ਮਿਟ ਕੇ ਖਾਕ ਹੋ ਗਏ ਨੇ, ਉਹਨਾਂ ਦੀ ਯਾਦ ਕੋਈ Komal ਦਿਲਾਂ ਚੋਂ ਨਹੀਂ ਭੁਲਾ ਸਕਦਾ। ਸ਼ਹੀਦਾਂ ਦਾ ਲਹੂ ਡੁੱਲ੍ਹਾ ਕਦੇ ਐਵੇਂ ਨਹੀਂ ਜਾ ਸਕਦਾ। ਇਹ ਸੱਚਮੁੱਚ ਉਹ ਹਕੀਕਤ ਹੈ ਜੋ ਹਰ ਕੋਈ ਆਜ਼ਮਾ ਸਕਦਾ। ਸ਼ਹੀਦਾਂ ਦਾ ਲਹੂ ਡੁੱਲ੍ਹਾ ਕਦੇ ਐਵੇਂ ਨਹੀਂ ਜਾ ਸਕਦਾ। Sangeet Prof Darshan Singh Ji Komal. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।